ਜੀ, ਆਪਾਂ ਨੇ ਪਿਛਲੇ ਪ੍ਰਸੰਗਾਂ ਦੇ ਵਿੱਚ ਸਰਵਣ ਕੀਤਾ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੀ ਅਗਲੇਰੀ ਗੁਰਬਾਣੀ ਦੀ ਵਿਆਖਿਆ ਆਪਾਂ ਅੱਜ ਦੇ ਲਾਈਵ ਦੇ ਵਿੱਚ ਸਰਵਣ ਕਰਾਂਗੇ। ਗੁਰਮੁਖੋ, ਜਪਜੀ ਸਾਹਿਬ ਜੀਆਂ ਦੀ ਗੁਰਬਾਣੀ ਪੜ੍ਹਨ ਵਾਲੇ ਨੂੰ ਇੰਨਾ ਮਹਾਰਾਜ ਬਲ ਫਲ ਬਖਸ਼ਦੇ ਹਨ ਕਿ ਉਹ ਹਕੂਮਤਾਂ ਦੇ ਨਾਲ ਵੀ ਟੱਕਰ ਲਾ ਲਵੇ। ਤੇ ਮਹਾਰਾਜ ਕਹਿੰਦੇ ਹਕੂਮਤਾਂ ਦੇ ਨਾਲ ਵੀ ਟੱਕਰ ਲਾਉਣ ਦੇ ਨਾਲ ਜਿੱਤ ਫਿਰ ਉਸ ਬੰਦੇ ਦੀ ਹੁੰਦੀ ਹੈ ਜਿਹੜਾ ਜਪਜੀ ਸਾਹਿਬ ਪੜ੍ਹਦਾ ਹੈ। ਇਸ ਦੇ ਸਾਖ ਸਾਥ ਦੋ ਉਦਾਹਰਣ ਮੈਂ ਤੁਹਾਨੂੰ ਜੇ ਦੇਵਾਂ। ਜਪਜੀ ਸਾਹਿਬ ਜੀ ਦੀ 101 ਵਾਰ ਗੁਰਬਾਣੀ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਪੜ੍ਹਿਆ ਕਰਦੇ ਸਨ। ਇਹੀ ਗੁਰਬਾਣੀ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਪੜ੍ਹਿਆ ਕਰਦੇ ਸਨ। ਤੇ ਖਾਲਸਾ ਜੀ, ਆਪਾਂ ਵੇਖਿਆ ਹੈ ਜਪਜੀ ਸਾਹਿਬ ਦੀ ਕਿੰਨੀ ਤਾਕਤ ਹੈ ਕਿ ਬਾਬਾ ਦੀਪ ਸਿੰਘ ਜੀ ਸੀਸ ਤਲੀ ਤੇ ਧਰ ਕੇ ਫਿਰ ਲੜੇ। ਧੰਨ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਟਰੱਕਾਂ ਦੇ ਟਰੱਕ ਲੋਥਾਂ ਦੇ ਭਰ ਕੇ ਤੋਰੇ ਜਦੋਂ ਹਰਿਮੰਦਰ ਦੇ ਵੱਲ ਬੀਬੀ ਇੰਦਰਾ ਨੇ ਮੂੰਹ ਕੀਤਾ। ਇਹ ਜਪਜੀ ਸਾਹਿਬ ਜੀਆਂ ਦੀ ਕੇਵਲ ਬਲ ਤੇ ਫਲ ਹੈ। ਜਪਜੀ ਪੜ੍ਹਨ ਵਾਲਾ ਮਨੁੱਖ ਹਕੂਮਤਾਂ ਦੇ ਨਾਲ ਵੀ ਟੱਕਰ ਲਾਵੇ ਤੇ ਮਹਾਰਾਜ ਕਹਿੰਦੇ ਬੰਦੇ ਉਸ ਦੀ ਜਿੱਤ ਹੁੰਦੀ ਹੈ ਫਿਰ ਜਿਹੜਾ ਜਪਜੀ ਪੜ੍ਹਦਾ ਹੈ। ਸੰਤ ਗਿਆਨੀ ਜਰਨੈਲ ਸਿੰਘ ਜੀ 101 ਪਾਠ ਜਪਜੀ ਸਾਹਿਬ ਜੀਆਂ ਦਾ, ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ 101 ਪਾਠ ਜਪਜੀ ਸਾਹਿਬ ਜੀਆਂ ਦਾ। ਤੇ ਜਦੋਂ ਵੇਖਿਆ ਫਿਰ ਹਕੂਮਤਾਂ ਦੇ ਨਾਲ ਟੱਕਰ ਲੱਗੀ ਤੇ ਜਿੱਤ ਵੀ ਉਹਨਾਂ ਸੂਰਮਿਆਂ ਦੀ ਹੋਈ ਹੈ, ਜਿੱਤ ਵੀ ਉਹਨਾਂ ਦੇ ਪਾਸ ਹੀ ਗਈ ਹੈ, ਫਿਰ ਹੋਰ ਕਿਸੇ ਦੇ ਕੋਲ ਜਿੱਤ ਵੀ ਨਹੀਂ ਆਈ। ਇਸ ਕਰਕੇ ਜਪਜੀ ਪੜ੍ਹਨ ਵਾਲਾ ਇਨਸਾਨ ਬਹੁਤ ਉੱਚਾ ਹੈ, ਜਪਜੀ ਪੜ੍ਹਨ ਵਾਲਾ ਮਨੁੱਖ ਬਹੁਤ ਵੱਡਾ ਹੈ। ਇਹ ਜਪਜੀ ਪੜ੍ਹਨ ਵਾਲੇ ਦੀ ਤਾਕਤ ਹੈ। ਜਿਹੜਾ ਜਪਜੀ ਪੜ੍ਹਦਾ ਹੈ ਨਾ, ਮਹਾਰਾਜ ਕਹਿੰਦੇ ਉਸਨੂੰ ਕੋਈ ਦੁੱਖ ਸੁੱਖ ਰੋਗ ਸੋਗ ਨਹੀਂ ਵਿਆਪਦਾ, ਸਾਰਾ ਸਮਾਨ ਕਰਕੇ ਜਾਣਦਾ ਹੈ। ਜਪਜੀ ਦੀ ਤਾਕਤ ਹੈ। ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਆਪ ਉਸ ਇਨਸਾਨ ਦੇ ਕਾਰਜਾਂ ਦੇ ਵਿੱਚ ਸਹਾਈ ਹੁੰਦੇ ਨੇ ਜਿਹੜਾ ਮਨੁੱਖ ਪਾਵਨ ਜਪਜੀ ਸਾਹਿਬ ਜੀਆਂ ਦੀ ਗੁਰਬਾਣੀ ਪੜ੍ਹਦਾ ਹੈ, ਜਪਜੀ ਸਾਹਿਬ ਜੀਆਂ ਦੀ ਗੁਰਬਾਣੀ ਨੂੰ ਸੁਣਦਾ ਹੈ।
ਮਹਾਰਾਜ ਇੰਨਾ ਬਲ ਤੇ ਫਲ ਬਖਸ਼ਦੇ ਹਨ ਜਪਜੀ ਪੜ੍ਹਨ ਵਾਲੇ ਨੂੰ। ਇਹ ਆਪਾਂ ਆਪ ਹੀ ਵੇਖਦੇ ਹਾਂ ਆਮ ਦੁਨੀਆ ਦੇ ਵਿੱਚ, ਉਹਨਾਂ ਬੰਦਿਆਂ ਦੇ ਕਾਰਜ ਮਹਾਰਾਜ ਸਿੱਧ ਕਰ ਦਿੰਦੇ ਨੇ, ਪੂਰੇ ਕਰ ਦਿੰਦੇ ਨੇ ਜਿਹੜਾ ਜਪਜੀ ਸਾਹਿਬ ਪੜ੍ਹਦਾ ਹੈ। ਸੋ ਆਓ ਹੁਣ ਪਾਵਨ ਜਪਜੀ ਸਾਹਿਬ ਜੀਆਂ ਦੀ ਗੁਰਬਾਣੀ ਦੇ ਵਿਆਖਿਆ ਦੇ ਨਾਲ ਜੁੜੀਏ। ਪਿਛਲੇ ਪ੍ਰਸੰਗਾਂ ਵਿੱਚ ਆਪਾਂ ਪਾਵਨ ਗੁਰਬਾਣੀ ਦੀ ਵਿਆਖਿਆ ਸ਼ਰਵਣ ਕੀਤੀ ਹੈ। ਸੋ ਇਹਨਾਂ ਪ੍ਰਸੰਗਾਂ ਦੇ ਵਿੱਚ ਵੱਧ ਤੋਂ ਵੱਧ ਆਪਾਂ ਸੰਗਤਾਂ ਜੁੜ ਕਰਕੇ ਪਾਵਨ ਗੁਰਬਾਣੀ ਦੀ ਵਿਆਖਿਆ ਸ਼ਰਵਣ ਕਰ ਸਕੀਏ। ਸੋ ਵਿਆਖਿਆ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਹੱਥ ਜੋੜ ਕਰਕੇ ਗੁਰ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰਨਾ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਦਾ ਸੰਤੋਖ ਸਰਮ ਪਦ ਝੋਲੀ, ਧਿਆਨ ਕੀ ਕਰਹਿ ਵਿਭੂਤ। ਮਹਾਰਾਜ ਨੂੰ ਸਿੱਧਾਂ ਨੇ ਪ੍ਰਸ਼ਨ ਕੀਤਾ, ਕਹਿੰਦੇ ਮਹਾਰਾਜ ਤੁਸੀਂ ਕੰਨਾਂ ਦੇ ਵਿੱਚ ਕੁੰਡਲਾਂ ਪਾ ਲਵੋ, ਹੱਥ ਦੇ ਵਿੱਚ ਮੁੰਦਰਾਂ ਪਾ ਲਵੋ। ਤੇ ਮਹਾਰਾਜ ਨੇ ਆਖਿਆ ਭਾਈ ਇਹਦੇ ਨਾਲ ਕੀ ਹੋਵੇਗਾ? ਕਹਿੰਦੇ ਮਹਾਰਾਜ ਜੋ ਚੀਜ਼ ਮੰਗੋਗੇ ਨਾ ਸਾਰੀ ਦੁਨੀਆ ਤੇ ਤੁਹਾਡੀ ਸੋਭਾ ਹੋਵੇਗੀ। ਮਹਾਰਾਜ ਕਹਿੰਦੇ ਮੁੰਦਾ ਸੰਤੋਖ ਸਰਮ ਪਦ ਝੋਲੀ, ਅਸੀਂ ਮਹਾਰਾਜ ਕਹਿੰਦੇ ਮੁੰਦਰਾਂ ਸੰਤੋਖ ਦੀਆਂ ਪਾਈਆਂ ਹੋਈਆਂ ਹਨ। ਸਰਮ ਪਦ ਝੋਲੀ, ਝੋਲੀ ਸਰਮ ਦੀ ਬੰਨੀ ਹੋਈ ਹੈ। ਧਿਆਨ ਕੀ ਕਰੈ ਵਿਭੂਤ। ਕਹਿੰਦੇ ਜੇ ਵਿਭੂਤੀ ਲਾਉਣੀ ਹੈ ਮੱਥੇ ਦੇ ਉੱਤੇ ਤੇ ਧਿਆਨ ਦੀ ਵਿਭੂਤੀ ਅਸੀਂ ਮੱਥੇ ਤੇ ਮਲ ਰੱਖੀ ਹੈ। ਸੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਕਹਿੰਦੇ ਜਿਹੜੀ ਮੌਤ ਨੂੰ ਸਮੇਂ ਯਾਦ ਰੱਖਣ ਵਾਲੀ ਗੋਦੜੀ ਪਾਈ ਹੈ ਅਤੇ ਦੇਹ ਨੂੰ ਵਿਸ਼ੇ ਵਿਕਾਰਾਂ ਤੋਂ ਅਸੰਗ ਰੱਖਣ ਲਈ ਅਣਵਿਆਹੀ ਕੰਨਿਆ ਹੈ, ਭਾਵ ਕਿ ਆਪਣੀ ਦੇਹੀ ਨੂੰ ਗਿਰਾਹੀ ਸਮਝਣਾ ਹੈ। ਅਸੀਂ ਗੋਦੜੀ ਪਾਈ ਹੈ ਕਿ ਸਹਿਜ ਜੋਗ ਦੀ ਜੁਗਤੀ ਅੰਜਨ ਮਾਹਿ ਨਿਰੰਜਨ ਰਹੀਐ, ਜੋਗ ਜੁਗਤਿ ਵਪਾਈ ਹੈ। ਇਹ ਡੰਡਾ ਧਾਰਨ ਕੀਤਾ ਹੈ, ਅਸੀਂ ਅਜਿਹੇ ਸਹਿਜ ਜੋਗ ਦੇ ਚਿੰਨ੍ਹ ਪੂਰਨ ਪ੍ਰਤੀਤ ਭਰੋਸੇ ਕੀਤੇ ਹਨ। ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ। ਕਹਿੰਦੇ ਜੋਗੀਆਂ ਦੇ 12 ਪੰਥਾਂ ਤੋਂ ਆਈ ਪੰਥ ਸਾਰਿਆਂ ਤੋਂ ਸ਼੍ਰੋਮਣੀ ਮੰਨਿਆ ਗਿਆ। ਜਿਹੜਾ ਜੋਗੀ ਹੁੰਦੇ ਨੇ ਇਹਨਾਂ ਦੇ ਜਿਹੜੇ ਪੰਥ ਹਨ, ਮਹਾਰਾਜ ਕਹਿੰਦੇ ਇਹਨਾਂ ਦੇ ਵਿੱਚੋਂ ਜਿਹੜਾ ਆਈ ਪੰਥ ਆ ਨਾ, ਇਹ ਸਾਰਿਆਂ ਤੋਂ ਉੱਚਾ ਤੇ ਸ਼੍ਰੋਮਣੀ ਕਰਕੇ ਮੰਨਿਆ ਜਾਂਦਾ ਹੈ। ਤੇ ਕਹਿੰਦੇ ਹੋਰ ਜਮਾਤੀ ਸ਼੍ਰੇਣੀਆਂ ਦੇ ਨਾਲ ਸੰਬੰਧ ਰੱਖਦਾ ਹੈ। ਹਜ਼ੂਰ ਫਰਮਾਉਂਦੇ ਜਿਸ ਨੇ ਪਰਮੇਸ਼ਰ ਦੀ ਜੋਤ ਨੂੰ ਸਾਰਿਆਂ ਵਿੱਚ ਆਈ ਸਮਝਿਆ ਹੈ, ਉਹ ਸ਼੍ਰੋਮਣੀ ਪੰਥ ਹੈ, ਭਾਵ ਕਿ ਉਹ ਮਨੁੱਖ ਸ਼੍ਰੋਮਣੀ ਪੰਥ ਦੇ ਵਿੱਚ ਦਾਖਲ ਹੈ। ਆਦੇਸ਼ ਤਿਸੈ ਆਦੇਸ਼, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ।
ਕਹਿੰਦੇ ਆਦੇਸ਼, ਸਿੱਧਾਂ ਦਾ ਬੋਲਾ ਆਦੇਸ਼ ਸੀ, ਜਿਸ ਦਾ ਭਾਵ ਨਮਸਕਾਰ ਹੈ। ਤੇ ਹਜ਼ੂਰ ਫਰਮਾਨ ਕਰਦੇ, ਅਸੀਂ ਅਕਾਲ ਪੁਰਖ ਨੂੰ ਹੀ ਨਮਸਕਾਰ ਕਰਦੇ ਹਾਂ, ਸਾਡੀ ਉਸ ਪਰਮੇਸ਼ਰ ਨੂੰ ਨਮਸਕਾਰ ਹੈ। ਆਦ ਅਨੀਲ ਅਨਾਦ ਅਨਾਹਤ। ਫਿਰ ਮਹਾਰਾਜ ਕਹਿੰਦੇ ਜਦੋਂ ਦੁਨੀਆ ਪੈਦਾ ਹੋਈ ਉਦੋਂ ਵੀ ਅਨੀਲ ਗਿਣਤੀ ਤੋਂ ਬਾਹਰ, ਉਤਪਤੀ ਤੋਂ ਰਹਿਤ, ਅਨਾਹਤ ਨਾਸ਼ ਤੋਂ ਰਹਿਤ, ਜਿਸ ਦਾ ਜੁਗਾਂ ਜੁਗਾਂ ਵਿੱਚ ਇੱਕੋ ਹੀ ਵੇਸ ਸਰੂਪ ਰਹਿੰਦਾ ਹੈ, ਉਸ ਪਰਮੇਸ਼ਰ ਨੂੰ ਸਾਡੀ ਨਮਸਕਾਰ ਹੈ। ਭੁਗਤ ਗਿਆਨ ਦਇਆ ਭੰਡਾਰਨ, ਘਟ ਘਟ ਵਾਜਹਿ ਨਾਦ। ਕਹਿੰਦੇ ਜੋਗੀ ਚੂਰਮਾ ਛਕਦੇ ਹਨ, ਇੱਧਰ ਐ ਸਿੱਧ ਲੋਕੋ ਦੈਵੀ ਗਿਆਨ ਸਾਡੀ ਰੂਹਾਨੀ ਖੁਰਾਕ ਹੈ ਅਤੇ ਦੈਵੀ ਗਿਆਨ ਨੂੰ ਵਰਤਾਉਣ ਵਾਲੀ ਮਾਈ ਭੰਡਾਰਾ ਵਰਤਾਉਣ ਸਮੇਂ ਯੋਗੀ ਨਾਥ ਪੂਰਦੇ ਹਨ ਅਤੇ ਅਸੀਂ ਭਾਵ ਸ਼ੰਖ ਵਜਾਉਂਦੇ ਹਾਂ। ਇੱਧਰ ਘਟਾਂ ਘਟਾਂ ਵਿੱਚ ਵਾਹਿਗੁਰੂ ਦੀ ਚੇਤਨ ਸਤਾ ਦਾ ਸ਼ੰਖ ਵੱਜ ਰਿਹਾ ਹੈ। ਆਪ ਨਾਥ ਨਾਥੀ ਸਭ ਜਾ ਕੀ, ਰਿੱਧ ਸਿੱਧ ਅਵਰਾ ਸਾਧ। ਕਹਿੰਦੇ ਅਸਲੀ ਨਾਥ ਮਾਲਕ ਆਪ ਨਿਰੰਕਾਰ ਹੀ ਹੈ, ਜਿਸ ਦੀ ਚੇਤਨ ਸਤਾ ਨਾਲ ਹੁਕਮ ਦੀ ਨੱਥ ਨਾਲ ਸਾਰੀ ਸ੍ਰਿਸ਼ਟੀ ਨੱਥੀ ਹੋਈ ਹੈ, ਸਾਰੀ ਸ੍ਰਿਸ਼ਟੀ ਬੰਨ੍ਹੀ ਹੋਈ ਹੈ। ਅਸਲ ਦੇ ਵਿੱਚ ਉਹ ਪਰਮੇਸ਼ਰ ਹੀ ਜਿਹੜਾ ਹੈ ਉਹ ਸੱਚ ਹੈ। ਰਿੱਧ ਸਿੱਧ ਅਵਰਾ ਸਾਧ। ਕਹਿੰਦੇ ਦੁਨੀਆ ਤੇ ਬਹੁਤ ਰਿੱਧੀਆਂ ਸਿੱਧੀਆਂ ਧਾਰਨ ਕਰਨ ਵਾਲੇ ਨੇ, ਪਰ ਸਾਰਿਆਂ ਤੋਂ ਉੱਤਮ ਕੌਣ ਹੈ? ਸਾਰਿਆਂ ਤੋਂ ਉੱਤਮ ਹੈ ਪਰਮੇਸ਼ਰ। ਸਭ ਤੋਂ ਉੱਤਮ ਪਰਮੇਸ਼ਰ ਦਾ ਨਾਮ, ਸਾਰਿਆਂ ਤੋਂ ਵੱਡਾ ਪੁੰਨ ਪਰਮੇਸ਼ਰ ਨੂੰ ਜਪਣਾ। ਕਲ ਮਹਿ ਇਹੋ ਪੁੰਨ ਗੁਣ ਗੋਬਿੰਦ ਗਾਹੇ। ਕਲਯੁਗ ਦੇ ਸਮੇਂ ਅੰਦਰ ਇਹੋ ਹੀ ਵੱਡਾ ਪੁੰਨ ਹੈ ਕਿ ਪਰਮੇਸ਼ਰ ਦੇ ਗੁਣ ਨਿਤਾ ਪ੍ਰਤੀ ਗਾਉਣੇ। ਸੰਜੋਗ ਵਿਜੋਗ ਦੁਇ ਕਾਰ ਚਲਾਵਹਿ, ਲੇਖੇ ਆਵਹਿ ਭਾਗ। ਕਹਿੰਦੇ ਸੰਜੋਗੀ ਕਰਮ ਕਰਨ ਕੋਠਾਰੀ ਜਿਹੜਾ ਸਭ ਨੂੰ ਪਦਾਰਥ ਲਿਆ ਲਿਆ ਕੇ ਦਿੰਦਾ ਹੈ। ਕਹਿੰਦੇ ਵਿਜੋਗੀ ਕਰਮ ਦੇ ਨਾਲ ਜਿਹੜਾ ਸਭ ਨੂੰ ਛਕਾਉਂਦਾ ਹੈ। ਇਹੀ ਜੋਗ ਵਿਜੋਗ ਭੰਡਾਰ ਸੇਵਾ ਕਰਦੇ ਹਨ। ਅਸੀਂ ਸਭ ਨੂੰ ਲੇਖੇ ਤਰਤੀਬ ਨਾਲ ਦੁੱਖ ਸੁੱਖ ਛਾਂਦੇ ਪ੍ਰਾਪਤ ਹੁੰਦੇ ਹਨ। ਆਦੇਸ਼ ਤਿਸੈ ਆਦੇਸ਼, ਆਦਿ ਅਨੀਲ ਅਨਾਦਿ ਅਨਾਹਤ, ਜੁਗ ਜੁਗ ਏਕੋ ਵੇਸ। ਕਹਿੰਦੇ ਫਿਰ ਜਿਹੜਾ ਉਹ ਪਰਮੇਸ਼ਰ ਹੈ, ਉਹ ਅਕਾਲ ਪੁਰਖ ਹੈ। ਆਦੇਸ਼ ਤਿਸੈ ਆਦੇਸ਼, ਕਹਿੰਦੇ ਐਸੇ ਪਰਮੇਸ਼ਰ ਨੂੰ ਫਿਰ ਸਦਾ ਹੀ ਆਦੇਸ਼ ਹੈ, ਨਮਸਕਾਰ ਹੈ। ਜਿਹੜਾ ਸ਼ੁਰੂ ਤੋਂ ਲੈ ਕਰਕੇ ਅੰਤ ਤੱਕ ਹੈ, ਉਹ ਕੌਣ ਹੈ? ਉਹ ਤੇ ਕੇਵਲ ਪਰਮੇਸ਼ਰ ਹੈ ਨਾ, ਉਹ ਤੇ ਕੇਵਲ ਰੱਬ ਹੈ ਜਿਹੜਾ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਹੋਵੇ। ਬਾਕੀ ਦੁਨੀਆ ਇਦਾਂ ਹੀ ਆਉਂਦੇ ਜਾਂਦੇ ਰਹਿੰਦੇ ਹਨ, ਪਰ ਪਰਮੇਸ਼ਰ ਜਿਹੜਾ ਹੈ ਉਹ ਇੱਕ ਥਾਂ ਥਿਰ ਹੈ, ਉਹ ਕਦੀ ਖਤਮ ਨਹੀਂ ਹੁੰਦਾ, ਉਹ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਹਮੇਸ਼ਾ ਹੀ ਜਾਗਰੂਕ ਰਹਿੰਦਾ ਹੈ, ਹਮੇਸ਼ਾ ਹੀ ਉੱਤਮ ਰਹਿੰਦਾ ਹੈ, ਹਮੇਸ਼ਾ ਹੀ ਸਾਰਿਆਂ ਤੋਂ ਵੱਖਰਾ ਦਿਸਦਾ ਹੈ। ਦੁਨੀਆ ਦੇ ਲੋਕ ਕਿਸੇ ਗਿਣਤੀ ਦੇ ਵਿੱਚ ਆਉਂਦੇ ਨੇ, ਪਰ ਜਿਹੜਾ ਪਰਮੇਸ਼ਰ ਹੈ ਉਹ ਕਿਸੇ ਵੀ ਗਿਣਤੀ ਦੇ ਵਿੱਚ ਨਹੀਂ ਆਉਂਦਾ। ਦੁਨੀਆ ਦੇ ਲੋਕ ਕਿਸੇ ਪਸਾਰੇ ਦੇ ਵਿੱਚ ਆਉਂਦੇ ਹਨ, ਪਰ ਜਿਹੜਾ ਪਰਮੇਸ਼ਰ ਹੈ ਉਹ ਕਿਸੇ ਪਸਾਰੇ ਦੇ ਵਿੱਚ ਨਹੀਂ ਆਉਂਦਾ।
ਇਸ ਕਰਕੇ ਉਹ ਪਰਮੇਸ਼ਰ ਜਿਹੜਾ ਹੈ, ਉਹ ਸਭ ਤੋਂ ਉੱਤਮ ਤੇ ਸਾਰਿਆਂ ਤੋਂ ਵੱਡਾ ਹੈ। ਸਾਰਿਆਂ ਤੋਂ ਉੱਤਮ ਪਰਮੇਸ਼ਰ ਦਾ ਨਾਮ। ਇਸ ਕਰਕੇ ਨਾਮ ਨੂੰ ਧਾਰਨ ਕਰੀਏ, ਪਰਮੇਸ਼ਰ ਦੇ ਨਾਮ ਦੇ ਨਾਲ ਜੁੜੀਏ, ਅਕਾਲ ਪੁਰਖ ਦੇ ਨਾਮ ਦੇ ਨਾਲ ਜੁੜੀਏ, ਤਾਂ ਕਿ ਜੋ ਦੇ ਨਾਮ ਦੇ ਨਾਲ ਜੁੜਨ ਦੇ ਨਾਲ ਇਹ ਮਨੁੱਖਾ ਦੇਹ, ਮਨੁੱਖਾ ਸਰੀਰ ਸਫਲਾ ਕਰ ਸਕੀਏ, ਸਫਲਾ ਬਣਾ ਸਕੀਏ। ਇਸ ਕਰਕੇ ਉਸ ਪਰਮੇਸ਼ਰ ਨੂੰ ਹਰ ਵਕਤ, ਹਰ ਸਮੇਂ, ਹਰ ਘੜੀ।